ਉਹਨੂੰ ਅੱਗੇ ਤੋਰਦੇ ਹੋਏ ਅੱਜ ਇੱਕ ਵੱਡਾ ਮੈਂ ਸਮਝਦਾ ਕਿ ਐਕਸ਼ਨ ਪੰਜਾਬ ਦੇ ਅੰਦਰ ਹੋਇਆ ਸੋ ਬਿਕਰਮਜੀਤ ਸਿੰਘ ਮਜੀਠੀਆ ਜਿਹੜਾ ਅਕਾਲੀ ਦਲ ਦਾ ਵੱਡਾ ਆਗੂ ਹੈ ਸਾਬਕਾ ਮੰਤਰੀ ਹੈ ਉਹਦੇ ਉੱਪਰ ਅੱਜ ਵਿਜੀਲੈਂਸ ਨੇ ਜਿਹੜੀ ਕਾਰਵਾਈ ਕੀਤੀ ਹੈ ਰੇਡ ਦੇ ਰੂਪ ਦੇ ਵਿੱਚ ਔਰ ਉਸ ਕਾਰਵਾਈ ਤੋਂ ਬਾਅਦ ਜਿਹੜਾ ਬਾਹਰ ਆਇਆ ਕਿ ਕਈ ਤਰ੍ਹਾਂ ਦੇ ਉੱਥੇ ਮੈਟਰ ਮਿਲੇ ਆ ਚਾਹੇ ਉਹ ਮੋਬਾਈਲਾਂ ਦੇ ਰੂਪ ਚ ਹੋਵੇ ਚਾਹੇ ਉਹ ਆਈਪੈਡ ਦੇ ਰੂਪ ਚ ਹੋਵੇ ਡਾਇਰੀਆਂ ਦੇ ਰੂਪ ਚ ਹੋਵੇ ਉਹ ਜਿਹੜਾ ਆ ਅੱਜ ਵਿਜੀਲੈਂਸ ਨੇ ਗ੍ਰਿਫਤਾਰ ਕੀਤਾ ਸੋ ਮੈਂ ਮੋٹے ਤੌਰ ਤੇ ਗੱਲ ਕਹਿਣਾ ਚਾਹਨਾ ਕਿ ਜੋਧ ਨਸ਼ਿਆਂ ਦੇ ਵਿਰੁੱਧ 16000 ਦੇ ਕਰੀਬ ਪਹਿਲੋਂ ਜਿਹੜੇ ਨਸ਼ਾ ਤਸਕਰ ਨੇ ਉਹ ਫੜ ਕੇ ਸਰਕਾਰ ਨੇ ਪੰਜਾਬ ਦੇ ਵੱਖ-ਵੱਖ ਥਾਵਾਂ ਤੇ ਐਫਆਈਆ ਕਰਕੇ ਜੇਲਾਂ ਹੀ ਸੁਟੇ ਆ ਸੋ ਮੋٹے ਤੌਰ ਤੇ ਜਿਹੜੀ ਇੱਕ ਗੱਲ ਮੈਂ ਸਾਂਝੀ ਕਰਨਾ ਚਾਹਣਾ ਉਹ ਇਹ ਹੈ ਕਿ ਜੁੱਧ ਨਸਿਆਂ ਦੇ ਵਿਰੁੱਧ ਚਾਹੇ ਕਿਸੇ ਵੀ ਲੇਬਲ ਤੇ ਕੋਈ ਬੰਦਾ ਛੋਟਾ ਹੋਵੇ ਵੱਡਾ ਹੋਵੇ ਉਹਦੇ ਖਿਲਾਫ ਕਾਰਵਾਈ ਦੇ ਨਾਲ ਸਭ ਤੋਂ ਵੱਡੀ ਗੱਲ ਇਹ ਹੈ ਵੀ ਕਿਸੇ ਸਰਕਾਰ ਨੇ ਕਿਸੇ ਸਰਕਾਰ ਨੇ ਪੰਜਾਬ ਦੇ ਅੰਦਰ ਰਾਜਨੀਤਿਕ ਇੱਛਾ ਸ਼ਕਤੀ ਦਾ ਪਰਟਾਵਾ ਕੀਤਾ ਹੈ ਜਿਸ ਪਰਟਾਵੇ ਦੀ ਲੋਕ ਉਮੀਦ ਕਰਦੇ ਸਨ ਜਿਸ ਐਕਸ਼ਨ ਦੀ ਪੰਜਾਬ ਦੇ ਲੋਕ ਆਸ ਕਰਦੇ ਸਨ ਪੰਜਾਬ ਦੇ ਲੋਕਾਂ ਦੀਆਂ ਭਾਵਨਾਵਾਂ ਦੇ ਬਿਤਾਬਕ ਇਤਿਹਾਸ ਦੇ ਅੰਦਰ ਰੋਸ਼ਨ ਦੇਣ ਦੇ ਰੂਪ ਵਿੱਚ ਲਿਖਿਆ ਜਾਊਗਾ ਜ਼ਾਦ ਕੀਤਾ ਜਾਇਆ ਕਰੂਗਾ ਵੀ ਕਿਸੇ ਸਰਕਾਰ ਨੇ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਗਵਾਹੀ ਚ ਇੱਕ ਵੱਡਾ ਰਾਜਨੀਤਿਕ ਦਲੇਰਨਾ ਫੈਸਲਾ ਕੀਤਾ ਕਿ ਡਰੱਗਸ ਦੇ ਉਸ ਕਾਰੋਬਾਰ ਦੇ ਜਿਹੜੇ ਵੱਡੇ ਮਗਰਮਸ ਨੇ ਅੱਜ ਉਹਨਾਂ ਨੂੰ ਹੱਥ ਪਾਇਆ ਸਾਡੇ ਨੈਸ਼ਨਲ ਕਮਿਸ਼ਨਰ ਸ੍ਰੀ ਆਰਬਿੰਦ ਕੇਜਰੀਵਾਲ ਜੀ ਨੇ ਵੀ ਕਿਹਾ ਕਿ ਡਰੱਗਸ ਦੇ ਮਾਮਲੇ ਤੇ ਕੋਈ ਵੀ ਹੋਵੇ ਚਾਹੇ ਵੈਸਾਈਡ ਦਾ ਹੋਵੇ ਇਸ ਸਾਈਡ ਦਾ ਹੋਵੇ ਛੋਟਾ ਹੋਵੇ ਵੱਡਾ ਹੋਵੇ ਇਹ ਪੰਜਾਬ ਦੀ ਤਵਾਈ ਲਈ ਜ਼ਿੰਮੇਵਾਰ ਨੇ ਸੋ ਪੰਜਾਬ ਦਾ ਬੱਚਾ-ਬੱਚਾ ਜਾਣਦਾ ਹੈ ਪੰਜਾਬ ਦੇ ਅੰਦਰ ਅਕਾਲੀ ਵਿਜੇਜੀਤ ਸਰਕਾਰ ਦੇ ਦੌਰਾਨ ਜਿਹੜਾ 10 ਸਾਲ ਦਾ ਸਮਾਂ ਉਸ ਸਮੇਂ ਦੇ ਦੌਰਾਨ ਪੰਜਾਬ ਦੇ ਲੋਕਾਂ ਨੇ ਚਿੱਟੇ ਦਾ ਨਾਂ ਸੁਣਿਆ ਇਹਨਾਂ ਦੇ ਮੰਤਰੀ ਇਸ ਮਾਮਲੇ ਚ ਇਨਵੋਲਵ ਰਹੇ ਨੇ ਸਰਕਾਰੀ ਗੱਡੀਆਂ 'ਚ ਨਿਸ਼ਾਨ ਲੱਜਾਂਦਾ ਜਾਂਦਾ ਰਿਹਾ ਜਿੱਥੇ ਪੰਜਾਬ ਦੇ ਬੱਚੇ-ਬੱਚੇ ਦੇ ਮਨ ਤੇ ਸਵਾਲ ਸਿਗਾ ਤੇ ਉਹਦੇ ਤੇ ਮੋਹਰ ਲਾਈ ਸੀਗੀ ਜਗਦੀਸ਼ ਭੋਲਾ ਜਿਹੜਾ ਡੀਐਸਪੀ ਰਿਟਾਇਰ ਜਿਹਨੂੰ ਫੜਿਆ ਉਹਨੇ ਕਹਿ ਸਿਗਾ ਵੀ ਅਸਲ ਲੀਡਰ ਤਾਂ ਆਏ ਨੇ ਸਾਡੇ ਜਿਨ੍ਹਾਂ ਦੀ ਕਿਰਪਾ ਦੇ ਨਾਲ ਅਸੀਂ ਨਸ਼ਾ ਪੰਜਾਬ ਦੇ ਅੰਦਰ ਇਧਰੋਂ ਤੋਂ ਲੈ ਕੇ ਜਾਂਦੇ ਰਹੇ ਹਾਂ ਸੋ ਮੈਂ ਮਹਿਸੂਸ ਕਰਦਾ ਕਿ ਅੱਜ ਉਹਨਾਂ ਪਰਿਵਾਰਾਂ ਨੂੰ ਜਿਨ੍ਹਾਂ ਦੇ ਫੁੱਲਾ ਵਰਗੇ ਬੱਚੇ ਉੱਜੜੇ ਆ ਛੋਟੀਆਂ ਉਮਰਾਂ ਦੇ ਜਿਹੜੇ ਬੱਚੇ ਇਸ ਸੰਸਾਰ ਤੋਂ ਚਲੇ ਗਏ ਜਿਹੜੇ ਜਿਉਂਦੇ ਵੀ ਆ ਉਹ ਆਦਮੋ ਹੀ ਜ਼ਿੰਦਗੀ ਦਾ ਸੰਤਾਪ ਹੰਡਾ ਰਿਆ ਉਹਨਾਂ ਦੇ ਪਰਿਵਾਰ ਉਹਨਾਂ ਦੇ ਬੱਚੇ ਉਹਨਾਂ ਦੀਆਂ ਮਾਵਾ ਪੈਣਾ ਸਾਨੂੰ ਉਹ ਦਿਨ ਚੇਤੇ ਆ ਜਦੋਂ ਪੰਜਾਬ ਦੇ ਅੰਦਰ ਸਵੇਰੇ ਕਿਸੇ ਮੁੰਡੇ ਦੀ ਜਾਨ ਚੜਨੀ ਆ ਉਹਨੂੰ ਸਿਹਰਾ ਲੱਗਣਾ ਤੇ ਰਾਤ ਨੂੰ ਉਹਦੀ ਜਿਹੜੀ ਹੈ ਡਰੱਗਸ ਦੇ ਕਾਰਨ ਮੌਤ ਹੋ ਜਾਂਦੀ ਹੈ ਪੰਜਾਬ ਦੀ ਇਸ ਤਰਾਸਤੀਬ ਲਈ ਜਿਹੜੇ ਲੋਕ ਜ਼ਿੰਮੇਵਾਰ ਨੇ ਉਹ ਬਖਸ਼ੇ ਨਹੀਂ ਜਾਣਗੇ ਸੋ ਮੈਂ ਕਹ ਸਕਦਾ ਕਿ ਇਸ ਸਰਕਾਰ ਦੇ ਟੈਨਯੋਰ ਦੇ ਵਿੱਚ ਪੰਜਾਬ ਦੇ ਵਿੱਚ ਡਰੱਗਸ ਆਇਆ ਔਰ ਖਾਸ ਕਰਕੇ ਉਸ ਵੇਲੇ ਆਪ ਮਹਾਰੇ ਲੋਕਾਂ ਦੇ ਮਨਾਂ ਚੋਂ ਗੀਤ ਨਿਕਲੇ ਸਰਕਾਰਾਂ ਹੀ ਵਕਾਂਦੀਆਂ ਨੇ ਨਸ਼ੇ ਪਾਈਆਂ ਸਾਰੇ ਆਮ ਵਿਕਦੇ ਇਹ ਲੋਕ ਬੋਲੀਆਂ ਬਣੀਆਂ ਪੰਜਾਬ ਚ ਕਿੱਕਲੀ ਕਲੇਰ ਦੀ ਸੋ ਮੇਰੇ ਕਹਿਣ ਤੋਂ ਭਾਵ ਇਹ ਹੈ ਕਿ ਪੰਜਾਬ ਦਾ ਸਭ ਤੋਂ ਬਦਨਾਮ ਚਿਹਰਾ ਜਿਹੜਾ ਕਾਲੀ ਬੀਜੇਪੀ ਦੀ ਸਰਕਾਰ ਦਾ ਬੇਕਰ نیوز ਨਿਚਠਿਆ ਜਿਹਨੇ ਡਰੱਗਸ ਦੇ ਕਾਰੋਬਾਰ ਦੇ ਵਿੱਚ ਇਨਵਾਲਵਮੈਂਟ ਹੋ ਕੇ ਪੰਜਾਬ ਦੀ ਤਵਾਹੀ ਕੀਤੀ ਹੈ ਸੋ ਅੱਜ ਮੈਨੂੰ ਖੁਸ਼ੀ ਹੈ ਕਿ ਪੰਜਾਬ ਦੇ ਅੰਦਰ ਜਿਹੜਾ ਵੱਡਾ ਐਕਸ਼ਨ ਵਿਜੀਲੈਂਸ ਨੇ ਕੀਤਾ ਔਰੇਜ ਨੂੰ ਪੰਜਾਬ ਦੇ ਲੋਕ ਐਪ੍ਰੀਸ਼ੀਏਟ ਕਰ ਰਹੇ ਹੈ ਔਰ ਅਫਸੋਸ ਇਸ ਗੱਲ ਦਾ ਕਿ ਜਿਹੜੇ ਲੋਕ ਕੱਲ ਤੱਕ ਇਸ ਗੱਲ ਦਾ ਸਰਕਾਰ ਨੂੰ ਅਲਾਮਾ ਦਿੰਦੇ ਸਨ ਕਿ ਤੁਸੀਂ ਤਾਂ ਛੋਟੀਆਂ ਮੱਛੀਆਂ ਨੂੰ ਫੜ ਰਹੇ ਹੋ ਵੱਡੀਆਂ ਮੱਛੀਆਂ ਨੂੰ ਹੱਥ ਪਾਓ ਅੱਜ ਉਹ ਅਖਬਾਰਾਂ ਦੀਆਂ ਸੁਰਖੀਆਂ ਸੁੱਕੀਆਂ ਨਹੀਂ ਸਿਆਹੀ ਅਜੇ ਅਖਬਾਰਾਂ ਦੀ ਪਾਰੋ ਬੇਈਮਾਨ ਟੋਲਾ ਜਿਹੜਾ ਭਾਵੇਂ ਭਾਜੀਪੀ ਦੇ ਅੰਦਰ ਆ ਕਾਂਗਰਸ ਦੇ ਅੰਦਰ ਆ ਜਿਨ੍ਹਾਂ ਨੇ ਸਮਝੋਤੇ ਕਰਕੇ ਰੱਖੇ ਇਹਨਾਂ ਦੇ ਨਾਲ ਪਿਛਲੇ ਸਮੇਂ ਦੇ ਦੌਰਾਨ ਡਰੱਗਸ ਦੇਤੇ ਕਾਰਵਾਈ ਜੇ ਕੀਤੀ ਵੀ ਆ ਬੜੀ ਸੁਧਾਰਨ ਕੀਤੀ ਉਹਨੂੰ ਅੱਗੇ ਨਹੀਂ ਤੋਰਿਆ ਅੱਜ ਉਹਨਾਂ ਨੂੰ ਬੜੀ ਕਾਲੀ ਹੈ ਬੜੀ ਚਿੰਤਾ ਉਹ ਬੜੇ 허ਬੜੀ ਚ ਨੇ ਉਹ ਕਹਿ ਰਿਹਾ ਵੈਂਡਟਾ ਪੋਲਿਟਿਸਨ ਕੀਤੀ ਜਾ ਰਹੀ ਹੈ ਮੈਂ ਸਮਝਦਾ ਉਹਨਾਂ ਨੂੰ ਕਲੀਅਰ ਹੈ ਕਲੀਅਰ ਕਰ ਦਿੱਤਾ ਉਹਨਾਂ ਨੇ ਕਿ ਉਹ ਡਰੱਗਸ ਮਾਫੀਆ ਦੇ ਨਾਲ ਖੜੇ ਆ ਅੱਜ ਵਿਜੇਪੀ ਦੇ ਅੱਜ ਕਾਲੀਦਲ ਦੇ ਅੱਜ ਕਾਂਗਰਸ ਦੇ ਉਹ ਜਿਹੜੇ ਦੋਸਤ ਪੋਲੀਟਿਸਨ ਦੇ ਅੰਦਰੋ ਇਸ ਕੱਲ ਦਾ ਜਿਹੜਾ ਉਹ ਪੰਜਾਬ ਦੇ ਉੱਤੇ ਕਹਿ ਰਹੇ ਆ ਕਿ ਵਿਜੀਲੈਂਸ ਨੇ ਗਲਤ ਕਾਰਵਾਈ ਕੀਤੀ ਹੈ ਮਿਆਂਨਾਂ ਨੂੰ ਬੇਨਤੀ ਕਰਨਾ ਚਾਹਨਾ ਉਹਨਾਂ ਸੇਵਿਆਲ ਤੱਕੋ ਉਹਨਾਂ ਬੇੜਿਆਲ ਤੱਕੋ ਉਹਨਾਂ ਚਿੱਟੀਆਂ ਚੁੰਨੀਆਂ ਵਾਲੇ ਪਾਸੇ ਤੱਕੋ ਜਿਹੜੀਆਂ ਆਣਾਂ ਦੀ ਕਿਰਪਾ ਕਰਕੇ ਮਜੀਠੀਏ ਦੇ ਦੇਦੇ ਟੋਲੇ ਦੀ ਕਿਰਪਾ ਕਰਕੇ ਪੰਜਾਬ ਦੀ ਆ ਮਾਵਾਂ ਦੇ ਸਿਰਾਂ ਤੇ ਆਈਆਂ ਅੱਜ ਪੰਜਾਬ ਦੇ ਲੋਕ ਐਪਰੀਸ਼ੀਏਟ ਕਰ ਰਹੇ ਆ ਤੁਹਾਨੂੰ ਅੱਜ ਇਤਿਹਾਸਿਕ ਤੌਰ ਤੇ ਤੁਸੀਂ ਵਿਰੋਧੀ ਹੋ ਤੁਹਾਡਾ ਫੰਡਾਮੈਂਟਲ ਰਾਈਟ ਆ ਤੁਸੀਂ ਆਪਣੀ ਗੱਲ ਕਹਿਣੀ ਆ ਪਰ ਡਰੱਗਸ ਦੇ ਮਾਮਲੇ ਦੇ ਉੱਤੇ ਤਾਂ ਘੱਟੋ ਘੱਟ ਤੁਹਾਨੂੰ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਭਗਵਾਨ ਤੁਹਾਨੂੰ ਦੀ ਸਰਕਾਰ ਨੂੰ ਐਪਰੀਸ਼ੀਏਟ ਕਰਨਾ ਚਾਹੀਦਾ ਪੰਜਾਬ ਦੇ ਲੋਕ ਮਾਫ਼ ਨਹੀਂ ਕਰਨਗੇ ਸੋ ਮੈਂ ਜ਼ਰੂਰ ਕਮਾਂਗਾ ਆਮ ਆਦਮੀ ਪਾਰਟੀ ਦਾ ਬੜਾ ਕਲੀਅਰ ਰੂਟ ਮੈਪ ਹੈਗਾ ਅਸੀਂ ਪੰਜਾਬ ਨੂੰ ਜੀਉਂਦਾ ਜਾਗਦਾ ਪੰਜਾਬ ਰੰਗਲਾ ਪੰਜਾਬ ਬਣਾਉਣਾ ਚਾਹੁੰਦੇ ਆ ਔਰ ਇਹਦੇ ਵਿੱਚ ਇੱਕ ਰੰਗ ਇਹ ਆ ਵੀ ਜਿਹੜਾ ਡਰੱਗਸ ਪੰਜਾਬ ਦੇ ਅੰਦਰ ਇਹਨਾਂ ਦੀ ਸਰਕਾਰਾਂ ਦੀ ਕਿਰਪਾ ਕਰਕੇ ਆਇਆ ਜਿਹੜਾ ਬੂਟਾ ਡਰੱਗਸ ਦਾ ਇਹਨਾਂ ਦੀ ਮਿਹਰਬਾਨੀ ਕਰਕੇ ਪੰਜਾਬ 'ਚ ਲੱਗਾ ਆਜ ਉਸ ਬੂਟੇ ਦੀਆਂ ਜੜਾ ਵੜਨ ਦੀ ਕੰਮ ਉਹ ਮਾਨ ਸਾਹਿਬ ਦੀ ਸਰਕਾਰ ਕਰ ਰਹੀ ਹੈ ਸਾਡੇ ਪੰਜਾਬ ਦੇ ਲੋਕਾਂ ਦਾ ਵਾਦਾ ਅਸੀਂ ਪੰਜਾਬ ਦੇ ਲੋਕਾਂ ਦੇ ਬਾਕੀ ਸਾਲਾਂ ਦੇ ਚਾਹੇ ਆਰਥਿਕ ਮਸਲੇ ਆ ਚਾਹੇ ਸਮਾਜਿਕ ਮਸਲੇ ਆ ਚਾਹੇ ਸੱਭਿਆਚਾਰਕ ਮਸਲੇ ਆ ਉਹ ਲਗਾਤਾਰ ਸਰਕਾਰ ਉਹਦੇ ਦੇ ਇਤਿਹਾਸਕ ਫੈਸਲੇ ਲੈ ਰਹੀ ਹੈ لیکن جدوں کبھی پنجاب ਦੇ ਇਤਿਹਾਸ ਦੀ ਪਵਿੱਖ ਦੇ ਅੰਦਰ ਚਰਚਾ ਸਿੜੇਗੀ ਵੀ ਡਰੱਗਸ ਪੰਜਾਬ ਚ ਕੌਣ ਲੈ ਕੇ ਆਇਆ ਤੇ ਇੱਕ ਪਾਸੇ ਹੋਣਗੇ ਆਹ ਪਾਰਟੀਆਂ ਦੀਆਂ ਸਰਕਾਰਾਂ ਇਹ ਜਿਨ੍ਹਾਂ ਦੀ ਸਰਕਾਰ ਵੇਲੇ ਪੰਜਾਬ ਦੇ ਵਿੱਚ ਨਸ਼ਾ ਆਇਆ ਇੱਕ ਪਾਸੇ ਹੋ ਗਈ ਭਵੰਤਮਾਨ ਦੀ ਸਰਕਾਰ ਜਿਹਦੀ ਚਰਚਾ ਕਰਿਆ ਕਰਨਗੇ ਲੋਕ ਕਿ 16 ਹਜ਼ਾਰ ਨਸ਼ਾ ਤਸਕਰ ਜਿਹੜਾ ਫੜ ਕੇ ਪੰਜਾਬ ਦੀਆਂ ਜੇਲਾਂ ਚ ਛੁੱਟਿਆ ਔਰ ਇੱਕ ਵੱਡਾ ਮਗਰਮਸ ਜਿਹੜਾ ਇਹ ਅੱਜ ਜਿਹੜਾ ਅੱਜ ਦਾ ਦਿਨ ਜਿਹੜਾ ਇਤਿਹਾਸ ਸੰਦਰ ਲਿਖਿਆ ਜਾਊਗਾ ਇਹ ਲੋਕ ਜਿਹੜੇ ਰਲੇ ਹੋਏ ਸਨ ਆਪਸ ਦੇ ਅੰਦਰ ਅੱਜ ਉਹ ਵੀ ਬਿੱਲੀਆਂ ਬਿੱਲੀਥਿਆਲਿਓਂ ਬਾਹਰ ਆ ਗਈਆ ਪਤਾ ਲੱਗ ਗਿਆ ਪੰਜਾਬ ਦੇ ਲੋਕਾਂ ਨੂੰ ਕਿ ਡਰੱਗਸ ਦੇ ਖਿਲਾਫ ਕੋਣ ਆ ਔਰ ਡਰੱਗਸ ਦੇ ਹੱਕ ਚ ਕੋਣ ਆ ਸੋ ਮੈਂ ਇਸ ਗੱਲ ਦੀ ਜ਼ਰੂਰ ਮੈਂ ਕਹਿਣਾ ਚਾਹੁੰਦਾ ਕਿ ਡਰੱਗਸ ਦੇ ਮਾਮਲੇ ਤੇ ਚਾਹੇ ਕੋਈ ਛੋਟਾ ਚਾਹੇ ਕੋਈ ਵੱਡਾ ਬਿਲਕੁਲ ਕਟਾਰਿਸ ਖੜਾ ਕਰਾਂਗੇ ਕਾਨੂੰਨ ਮੁਤਾਬਕ ਕਾਰਵਾਈ ਹੋਏਗੀ ਜੋ ਕਾਸੀ ਚੂਸਨ ਜੋ ਕਾਨੂੰਨ ਜੋ ਕਹਿੰਦਾ ਉਹ ਜਿਹੜਾ ਬਿਜ਼ਨਸ ਨੇ ਅਜੈਕਸ਼ਨ ਕੀਤਾ ਔਰ ਉਸ ਸੈਕਸ਼ਨ ਤੋਂ ਬਾਅਦ ਲਾਜ਼ਮੀ ਤੌਰ ਤੇ ਮੈਂ ਸਲਾਹ ਦਵਾਂਗਾ ਤਕਾਲੀ ਲੀਡਰਸ਼ਿਪ ਨੂੰ ਵੀ ਕਿ ਜੇ ਬਿਕਰਮ ਵਜੀਤ ਸਿੰਘ ਮਜੀਠੀਆ ਦੁੱਧ ਤੋਤਾ ਆ ਸੱਚਾ ਤਾਂ ਫਿਰ ਉਹਨੂੰ ਫੇਸ ਕਰਨਾ ਚਾਹੀਦਾ ਇਸ ਕਾਰਵਾਈ ਨੂੰ ਆਪਣੀ ਗੱਲ ਇਹਨਾਂ ਸ਼ਬਦਾਂ ਦੇ ਨਾਲ ਮੈਂ ਰੱਖਦਾ ਹੋਇਆ ਮੈਂ ਪੰਜਾਬ ਦੇ ਲੋਕਾਂ ਨੂੰ ਇਹ ਗੱਲ ਜਰੂਰ ਕਹਿਣਾ ਚਾਹਣਾ ਵੀ ਡਰੱਗਸ ਦੇ ਖਿਲਾਫ ਜੋ ਮਾਨ ਸਾਹਿਬ ਦੀ ਸਰਕਾਰ ਦਾ ਵਾਅਦਾ ਹੈ ਅਸੀਂ ਉਸ ਵਾਅਦੇ ਤੇ ਖੜੇ ਆ ਇਹ ਉਦੋਂ ਤੱਕ ਜਿਹੜਾ ਆ ਐਕਸ਼ਨ ਹੁੰਦੇ ਰਹਿਣਗੇ ਜਦੋਂ ਤੱਕ ਜਿਹੜਾ ਪੰਜਾਬ ਡਰੱਗਸ ਤੋਂ ਮੁਕਤ ਨਹੀਂ ਹੁੰਦਾ